ਖਰੜ ਦੇ S D M Gurminder Singh ਦੇ ਵੱਲੋਂ ਅੱਜ ਖਰੜ ਸਿਵਲ ਹਸਪੀਟਲ ਦਾ ਦੌਰਾ ਕੀਤਾ ਗਿਆ ਤੇ ਰੇਡ ਕੀਤੀ ਗਈ। ਉੱਥੇ ਡਾਕਟਰਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ ਤੇ ਮਰੀਜ਼ਾਂ ਨੂੰ ਵੀ ਪੁੱਛਿਆ ਗਿਆ ਕਿ ਉਹਨਾਂ ਨੂੰ ਦਵਾਈ ਬੂਟੀਆਂ ਜਿਹੜੀਆਂ ਮਿਲਦੀਆਂ ਐ ਜਾਂ ਬਾਹਰ ਤੋਂ ਲੈ ਕੇ ਆਉਂਦੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਸਿਵਲ ਹਸਪਤਾਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ S D M ਖਰੜ ਕਿਸ ਤਰ੍ਹਾਂ ਜਿਹੜੇ ਨੇ ਮਰੀਜ਼ਾਂ ਨਾਲ ਗੱਲਬਾਤ ਕਰ ਰਹੇ ਨੇ, ਕੀ ਚੈਕਿੰਗ ਕੀਤੀ ਹੈ, ਕੀ ਉਹ ਕਹਿੰਦੇ ਨੇ, ਕੀ ਮਰੀਜ਼ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਨਹੀਂ, ਲੇਡੀ ਵਾਲਾ ਨਹੀਂ ਹੈ। ਉਹ ਨਹੀਂ ਹੈ ਯਾਰ। ਅੱਛਾ,
ਹੁਣ ਡਾਕਟਰ SDM ਖਰੜ।
ਹੋਰ ਕੌਣ ਕੌਣ ਨੇ ਡਾਕਟਰ ਸਾਹਿਬ?
ਸਰ, ਹਮਾਰੇ ਸਾਥ ਡਾਕਟਰ and sir, staff nurse Rajni ਹੈਗੇ, ਕਲਾਸ 4 ਲਵਪ੍ਰੀਤ ਹੈ ਸਰ।
ਗਏ?
ਹਾਂਜੀ ਸਰ, ਪੇਸ਼ੈਂਟਸ ਵੀ ਹੈਗੇ ਸਰ, ਰਜਿਸਟ੍ਰੇਸ਼ਨ ਸਾਹਮਣੇ।
ਇੱਥੇ ਰਜਿਸਟ੍ਰੇਸ਼ਨ ਹੋਈ?
ਮੰਗਾ ਲੈਂਦੇ।
ਕਿੰਨੇ ਪੇਸ਼ੈਂਟ ਦੇਖ ਲਈਏ?
ਹਾਂਜੀ ਸਰ, 90 ਪੇਸ਼ੈਂਟਸ
ਟਾਈਮ?
ਸਟਾਰਟ ਹੋਇਆ 7 PM।
Check ਕੋਈ ਮਤਲਬ ਵੀ ਐਵੇਂ ਕੋਈ ਐਡਮਿਟ ਨਹੀਂ ਕੀਤਾ? ਰੈਫਰ? ਰੈਫਰ। ਕਿੰਨੇ ਹੋ ਗਏ ਤੁਹਾਨੂੰ ਆਏ ਨੂੰ? ਕਿਸੇ ਤਰ੍ਹਾਂ ਦੀ ਦਿੱਕਤ ਤਾਂ ਨਹੀਂ ਆ ਰਹੀ? ਦਰਦ ਠੀਕ ਹੋ ਰਿਹਾ? ਡਾਕਟਰ ਸਾਹਿਬ ਸਮੇਂ ਸਿਰ ਆਉਂਦੇ ਜਾਂ ਕੋਈ ਦਵਾਈਆਂ ਦਵਾਈਆਂ ਕਿਸੇ ਤਰ੍ਹਾਂ ਦੀ?
ਅੱਛਾ। ਕਿ ਉਹ ਸੀ ਆਰਜੀ ਆ ਰਹੀ ਸੀ, ਫਿਰ ਵੀ ਆਈ।
ਅੱਛਾ।
ਤੇ ਉਹ ਮੈਂ ਗਿਣਤੀ ਕਹਿੰਦੇ ਗਿਣਤੀ ਕਰ ਲਓ, ਮੈਂ ਕਿਹਾ ਲਾ ਲਓ। ਤੇ ਉਹ ਕਹਿੰਦੇ ਨਹੀਂ, ਤੁਸੀਂ ਕਰ ਲਓ, ਕਿੰਨੇ ਦਾ ਤੇ ਹੋ ਗਿਆ।
ਠੀਕ, ਠੀਕ ਹੈ। ਮੈਂ ਲੋਕਲ ਪਤਾ ਕਰਨ ਆਏ ਸੀ, ਤੁਹਾਡਾ ਠੀਕ ਚੱਲ ਰਿਹਾ ਇਲਾਜ?
ਹਾਂਜੀ।
ਕੋਈ ਤਕਲੀਫ ਤਾਂ ਨਹੀਂ? ਡਾਕਟਰ ਸਾਹਿਬ ਦਵਾਈ ਠੀਕ ਦੇ ਰਹੇ ਆ?
ਹਾਂਜੀ।
ਟਾਈਮ ਸਿਰ ਮਿਲਦੀ ਹੈ ਦਵਾਈ? ਹਸਪਤਾਲ ਤੋਂ ਲੈ ਰਹੇ ਹੋ?
ਹਾਂਜੀ।
ਕਿ ਬਾਹਰੋਂ ਲੈ ਕੇ ਆ ਰਹੇ ਹੋ? ਸਮੇਂ ਸਿਰ ਡਾਕਟਰ ਸਾਹਿਬ ਆਉਂਦੇ ਇੱਥੇ, ਚੈੱਕ ਕਰਦੇ? ਕੀ ਤਕਲੀਫ ਹੋਈ ਹੈ?
ਪਤਾ ਜੀ, ਬਸ ਆਪਣੇ ਆਪ ਟੰਗਾ
ਅੱਛਾ ਜੀ।
ਬੜਾ ਟਾਈਮ ਹੁੰਦਾ।
ਅੱਛਾ। ਫ੍ਰੈਕਚਰ?
ਹਾਂਜੀ।
ਅੱਜ ਹੋਇਆ?
ਹਾਂਜੀ।
ਠੀਕ ਹੋ? ਠੀਕ ਹੋਇਆ, ਕੋਈ ਤਕਲੀਫ ਤਾਂ ਨਹੀਂ?
ਅੱਛਾ। ਹੁਣ ਹੈਗੇ ਬਿਲਕੁਲ।
ਕੋਈ ਦਵਾਈ ਇੱਥੋਂ ਲਈ?
ਨਹੀਂ।
ਦੇਖਦੇ ਜਾਓ, ਫੀਲਡ ਨਾ ਦਿੰਦੇ।
ਇੱਕ ਹੈਗੇ ਆ ਉਹ ਡੈਪੂਟੇਸ਼ਨ ਦੇ ਨੇ। ਇੱਥੋਂ ਸਾਡੇ ਕੋਲ ਟੋਟਲ 8 ਸਟਾਫ ਨੇ, ਉਹਨਾਂ ਚੋਂ ਮਤਲਬ 7 ਰਹਿ ਗਏ ਆ, ਦੋ ਬਾਹਰੋਂ।
ਵੀਲ ਚੇਅਰ ਬਹੁਤ ਪ੍ਰੋਬਲਮ ਆਈ ਵੀਲ ਚੇਅਰ ਦੀ।
ਅੱਛਾ।
ਪੇਸ਼ੈਂਟ ਬਹੁਤ ਪਰੇਸ਼ਾਨ ਹੁੰਦੇ ਉਰੇ।
ਅੱਛਾ।
ਹਾਂਜੀ ਸਰ।
ਹੋਰ
ਜਾ ਕੇ ਦੇਖੋ ਸਾਰੇ, ਕਿਸੇ ਦਾ ਟਾਇਰ ਨਹੀਂ, ਕਿਸੇ ਕੋਈ ਪੈਂਚਰ ਖੜੀ ਹੈ, ਕੋਈ ਟੁੱਟੀ ਹੋਈ ਹੈ ਜੀ। ਬੱਚਾ ਗੋਦੀ ਉਹ ਚੱਕ ਚੱਕ ਕੇ ਲੈ ਕੇ ਆਏ ਅੰਦਰ।
ਹੋਰ ਕੋਈ ਪਰੇਸ਼ਾਨੀ ਕੀ ਆ ਰਹੀ ਹੈ ਹਸਪੀਟਲ?
ਨਹੀਂ, ਹੋਰ ਪਰੇਸ਼ਾਨੀ ਕੋਈ ਨਹੀਂ ਹੈ, ਬਸ ਇਹੀ ਹੈ ਵੀ ਮਰੀਜ਼ ਵਿਚਾਰੇ ਰੇਹੜੀਆਂ ਪਾ ਪਾ ਕੇ ਅੰਦਰ ਲੈ ਕੇ ਆਉਣੇ ਪੈਂਦੇ ਜੀ।
ਅੱਛਾ।
ਦਵਾਈ ਮਿਲ ਰਹੀ ਪੂਰੀ?
ਦਵਾਈ ਪੂਰੀ ਮਿਲਦੀ ਹੈ ਕੋਈ।
ਕਿਆ ਦਵਾਈ ਹਸਪੀਟਲ ਤੋਂ ਲੈਣੀ ਮਿਲ ਰਹੀ ਹੈ ਕਿ ਬਾਹਰ ਦੁਕਾਨਾਂ ਤੋਂ?
ਨਹੀਂ ਨਹੀਂ, ਹਸਪੀਟਲ ਮਿਲ ਰਹੀ ਹੈ ਸਰ।
ਦੁਕਾਨਾਂ ਤੋਂ ਵੀ ਲੈਂਦੇ ਆ ਬਾਹਰ ਤੋਂ?
ਨਹੀਂ, ਦਵਾ ਤੱਕ ਕੋਈ ਮਿਲ ਦਵਾਈ ਨਹੀਂ।
ਡਾਕਟਰ ਜਾਂ ਨਰਸਿੰਗ ਸਟਾਫ ਪੂਰਾ?
ਹਾਂਜੀ, ਉਹ ਸਟਾਫ ਪੂਰਾ ਜੀ।
ਟਾਈਮ ਸਿਰ ਚੈੱਕ ਕਰਦੇ ਆ ਤੁਹਾਨੂੰ ਉਰੇ ਆ ਕੇ?
ਹਾਂਜੀ, ਟਾਈਮ ਨਾਲ ਚੈੱਕ ਕਰਦੇ ਜੀ।
ਹੋਰ ਕੋਈ ਮੰਗ, ਕੀ ਮੰਗ ਚਾਹੁੰਦੇ ਹੋ ਜਿਹੜੇ ਆ?
ਮੰਗ ਆਏ ਉਹ ਸਾਡੀ ਪੂਰੀ ਬੱਚੇ ਦੀ ਦੇਖਭਾਲ ਹੋਵੇ ਜੀ ਬਸ।
ਅੱਛਾ, ਜਿਹੜਾ ਉਰੇ ਸਮਾਨ ਤੁਸੀਂ ਕਹਿ ਰਹੇ ਹੋ ਵੀਲ ਚੇਅਰ ਦੀ ਪ੍ਰੋਬਲਮ ਆ ਰਹੀ।
ਸਾਹਿਬ ਵੀਲ ਚੇਅਰ ਬਾਹਰ ਜਾ ਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਜੀ। ਉਹਦੇ ਹਾਲਤ ਦੇਖ ਲਓ ਵੀਲ ਚੇਅਰ ਦੇ, ਸਾਰੇ ਟੁੱਟੀਆਂ ਪਈਆਂ ਜੀ, ਕੋਈ ਨਹੀਂ ਹੈਗਾ ਜੀ।
ਅੱਛਾ।
ਮਰੀਜ਼ ਵਿਚਾਰੇ ਦੋ ਆਏ ਆ, ਰੇਡੀਓ ਚੱਕ ਚੱਕ ਕੇ ਵਿਚਾਰੇ ਤੱਕ ਤੱਕ ਲੈ ਕੇ ਆਏ। ਕਿਸੇ ਦੀ ਲੱਤ ਟੁੱਟੀ ਹੋਈ, ਕਿਸੇ ਦੀ ਪ੍ਰੋਬਲਮ ਸੀਗੀ।
ਅੱਛਾ।
ਸਰ ਤੁਸੀਂ ਦੇਖੋ ਮਾੜੇ ਆਪ ਜਾ ਕੇ ਦੇਖ ਲਓ ਸਰ ਬਾਹਰ, ਬਹੁਤ ਜ਼ਿਆਦਾ ਪਰੇਸ਼ਾਨੀ ਹੈ ਵੀਲ ਚੇਅਰ।
ਟਾਈਮ ਆਇਆ ਸੀ 2:30-3 ਵਜੇ ਜੀ।
ਫਿਰ ਜੀ ਫਿਰ ਡਾਕਟਰ ਨੇ ਅਟੈਂਡ ਕੀਤਾ?
ਹਾਂਜੀ, ਨੇਹਾ ਮੈਮ ਸੀ, ਉਹਨਾਂ ਨੇ ਅਟੈਂਡ ਕੀਤਾ ਉਹਨਾਂ ਨੇ।
ਅੱਛਾ, ਕਿੰਨੇ ਵਜੇ ਤੱਕ ਕਰਕੇ ਗਏ?
2:30-3 ਵਜੇ ਤੱਕ ਸੀ ਇੱਥੇ ਜੀ।
ਅੱਛਾ ਜੀ।
ਹਾਂਜੀ, ਉਹਨੇ ਮੈਂ ਕਹਿ ਰਿਹਾ ਦੋ ਮੈਮ, ਨੇਹਾ ਮੈਮ ਤੇ ਕਮਲ ਮੈਮ।
ਅੱਛਾ ਜੀ।
ਇਹਨਾਂ ਨੂੰ ਚਾਹੀਦਾ ਰਾਤ ਨੂੰ ਵੀ ਇੱਥੇ ਮੈਮ ਜ਼ਰੂਰੀ, ਕੋਈ ਪੇਸ਼ੈਂਟ ਨੂੰ ਕੁਝ ਵੀ ਹੋ ਸਕਦਾ ਰਾਤ ਨੂੰ ਜੀ।
ਠੀਕ ਹੈ।
ਵੈਸੇ ਇਹਨਾਂ ਦੀ ਵੈਸੇ ਸੇਵਾ ਵਧੀਆ।
ਅਸੀਂ ਕੋਈ ਗੱਲ ਨਹੀਂ, ਉਹ ਚੈੱਕ ਕਰ ਰਹੇ ਹਾਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਬਾਕੀ ਦਵਾਈਆਂ ਵਗੈਰਾ ਤੁਹਾਨੂੰ ਇੱਥੋਂ ਮਿਲਣੀਆਂ ਕਿ ਬਾਹਰੋਂ ਮਿਲਣੀਆਂ?
ਸਭ ਵਧੀਆ। ਹਾਂ, ਨਹੀਂ, ਸਭ ਇੱਥੋਂ ਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਹੋਵੇ ਤੁਹਾਨੂੰ, ਇਹਨਾਂ ਤੋਂ ਕੋਈ ਐਡਮਿਟ ਕਰਨ ਵੇਲੇ ਕੋਈ ਡਾਕਟਰ ਨੇ ਅਟੈਂਡ ਨਹੀਂ ਕੀਤਾ ਜਾਂ ਕੋਈ ਇੱਦਾਂ ਦੀ ਸ਼ਿਕਾਇਤ, ਕੋਈ ਅੰਦਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਾਣੀ ਧਾਣੀ ਦੀ, ਕੋਈ ਬਾਥਰੂਮ ਦੀ ਕੋਈ ਸਮੱਸਿਆ?
ਕੋਈ ਨਾ ਨਾ ਜੀ, ਨਹੀਂ, ਬਹੁਤ ਵਧੀਆ ਹੈਂਡਲ ਕਰ ਰਹੇ ਨੇ ਜੀ। ਨਾ ਨਾ, ਨਹੀਂ ਨਹੀਂ ਨਹੀਂ, ਬਹੁਤ ਸਹੀ ਕਰਤਾ ਜੀ, ਬਹੁਤ ਸਹੀ। ਨਹੀਂ ਅੰਦਰ ਨਾ ਨਾ ਜੀ, ਕੋਈ ਸਭ ਸਭ ਵਧੀਆ ਜੀ, ਸਭ ਸਫਾਈ ਕਲੀਨ ਹੈ, ਪੂਰਾ ਵਾਸ਼ਰੂਮ ਵੀ ਕਲੀਨ ਹੈ।
ਠੀਕ।
ਤੇ ਵਾਰ ਵਾਰ ਮੈਮ ਵੀ ਆ ਰਹੇ ਨੇ ਪੇਸ਼ੈਂਟ ਤੋਂ ਪੇਸ਼ੈਂਟ ਤੋਂ।
ਠੀਕ। ਕੀ ਨਾਮ ਕੀ ਤੁਹਾਡਾ?
ਆਸ਼ੂ ਜੀ।
ਕਿੱਥੋਂ ਆਏ, ਕਿੱਥੋਂ?
ਇਹ ਜਿਹੜੀ
ਖਰੜ ਤੋਂ, 126 ਸੈਕਟਰ, ਪਾਰਵਤੀ ਇਨਕਲੇਵ।
ਤੇ ਕੀ ਕਹਿਣਾ ਚਾਹੁੰਦੇ ਹੋ ਵੀ ਰਾਤ ਨੂੰ ਵੀ ਡਾਕਟਰ ਦੀ ਡਿਊਟੀ ਹੋਣੀ ਚਾਹੀਦੀ?
ਰਾਤ ਨੂੰ ਵੀ ਇੱਥੇ ਡਾਕਟਰ ਜ਼ਰੂਰ ਚਾਹੀਦਾ ਜੀ।
ਹਾਂ, ਕੀ ਕੀ ਲੱਗਿਆ ਕੀ ਤੁਹਾਨੂੰ ਵੀ ਜਿਹੜਾ ਤੁਸੀਂ ਕਿਹਾ ਵੀ ਰਾਤ ਨੂੰ ਵੀ ਡਿਊਟੀ ਹੋਣੀ?
ਹਾਂਜੀ, ਮਤਲਬ ਕੋਈ ਪੇਸ਼ੈਂਟ ਨੂੰ ਕੋਈ ਰਾਤ ਨੂੰ ਕੋਈ ਪ੍ਰੋਬਲਮ ਆ ਸਕਦੀ ਹੈ ਜੀ।
ਤੁਸੀਂ ਜੱਚਾ ਬੱਚਾ ਵਾਰਡ ਚ ਆਏ ਹੋ, ਤੁਹਾਡੀ ਵਾਈਫ ਆਈ ਹੈ, ਤੇ ਕੀ ਪ੍ਰੋਬਲਮ ਲੱਗੀ ਜਿਹੜੀ ਰਾਤ ਨੂੰ ਤੁਸੀਂ ਕਿਹਾ ਵੀ ਡਾਕਟਰ ਦੀ ਡਿਊਟੀ?
ਹਾਂਜੀ ਹਾਂਜੀ, ਵਾਈਫ ਹੈ ਜੀ, ਹਾਂਜੀ। ਮੈਨੂੰ ਐਵੇਂ ਲੱਗ ਰਿਹਾ ਜੀ ਕਿ ਰਾਤ ਨੂੰ ਕੋਈ ਪ੍ਰੋਬਲਮ ਹੋ ਗਈ ਤੇ ਮਤਲਬ ਕਿ ਪੇਸ਼ੈਂਟ ਡਾਕਟਰ ਹੋਣਾ ਜ਼ਰੂਰੀ ਹੈ ਜੀ।
ਹੂੰ।
ਸਮਝਦੇ ਨਾ ਜੀ, ਪੇਸ਼ੈਂਟ ਇੱਥੇ ਬਹੁਤ ਨੇ ਜੀ, ਠੀਕ ਹੈ ਜੀ।
ਅੱਛਾ।
ਸਾਰਿਆਂ ਦਾ ਲਾਸਟ ਆ, ਇਹ ਨੌਵਾਂ ਮਹੀਨਾ ਮੰਥ ਚੱਲ ਰਿਹਾ ਜੀ, ਐਡਮਿਟ ਨੇ ਜੀ।
ਹਾਂ,
ਕਦੋਂ ਵੀ ਲੋੜ ਪੈ ਸਕਦੀ ਰਾਤ ਨੂੰ ਜੀ।
ਮਤਲਬ ਕਿ ਡਾਕਟਰ ਇਸ ਟਾਈਮ ਕੋਈ ਨਹੀਂ ਹੈਗਾ ਉਰੇ?
ਇਸ ਟਾਈਮ ਡਾਕਟਰ ਨਹੀਂ ਹੈਗਾ ਜੀ ਕੋਈ।
ਤੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਮੰਗ ਕਰਨੇ ਆ ਜੀ, ਰਾਤ ਨੂੰ ਡਾਕਟਰ ਹੋਣ, ਦੋ ਡਾਕਟਰ ਹੋਣ ਜ਼ਰੂਰ, ਦੋ ਦਿਨੇ ਦੋ ਰਾਤ ਨੂੰ ਵੀ ਹੋਣ ਜੀ।
ਅਸੀਂ ਐਮਰਜੈਂਸੀ ਚੈੱਕ ਕੀਤਾ ਤੇ ਜੱਚਾ ਬੱਚਾ ਵਾਰਡ 'ਚ ਵੀ ਜਿਹੜੇ ਪੇਸ਼ੈਂਟ ਐਡਮਿਟ ਹੈਗੇ ਆ, ਉਸ ਵਾਰਡ ਦੀ ਵੀ ਚੈਕਿੰਗ ਕੀਤੀ ਹੈ। ਜਿਹੜੇ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਆਏ ਆ, ਉਹਨਾਂ ਨੂੰ ਪ੍ਰੋਪਰ ਟਰੀਟ ਕੀਤਾ ਗਿਆ। ਇੱਕ ਵੀਲ ਚੇਅਰ ਦਾ ਇਸ਼ੂ ਸੀਗਾ ਕੋਈ, ਉਹਨਾਂ ਨੇ ਸਾਨੂੰ ਪੇਸ਼ੈਂਟ ਦੇ ਨਾਲ ਅਟੈਂਡੈਂਟ ਹੈ ਜੋ ਦੱਸਿਆ ਵੀ ਵੀਲ ਚੇਅਰ ਦਾ ਕੋਈ ਇਸ਼ੂ ਹੈਗਾ, ਉਹ ਇਹਨਾਂ ਨੂੰ ਹਦਾਇਤ ਕਰ ਦਿੱਤੀ ਹਸਪੀਟਲ ਅਥਾਰਟੀਜ਼ ਵੀ ਉਹ ਕੋਈ ਅੱਛੀ ਨਵੀਂ ਵੀਲ ਚੇਅਰ ਦਾ ਉੱਥੇ ਅਰੇਂਜ ਕਰਨ ਐਮਰਜੈਂਸੀ ਦੇ ਵਿੱਚ, ਤਾਂ ਜੋ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣ ਆਉਣ 'ਚ ਕੋਈ ਦਿੱਕਤ ਨਾ ਹੋਵੇ। ਪਰੰਤੂ ਜਿਹੜਾ ਜੱਚਾ ਬੱਚਾ ਵਾਰਡ ਦੇ ਵਿੱਚ ਕੋਈ ਡਾਕਟਰ ਇਸ ਸਮੇਂ ਡਿਊਟੀ 'ਤੇ ਮੌਜੂਦ ਨਹੀਂ ਹੈ। ਸਿਰਫ ਔਨ ਕਾਲ ਜਿਹੜਾ ਇਹਨਾਂ ਨੇ ਦੱਸਿਆ ਵੀ ਸਟਾਫ ਨਰਸ ਨੇ ਜੋ ਦੱਸਿਆ ਵੀ ਔਨ ਕਾਲ 'ਤੇ ਅਸੀਂ ਡਾਕਟਰ ਨੂੰ ਬੁਲਾਉਂਦੇ ਹਾਂ, ਜਿਸ ਨੇ ਚੰਡੀਗੜ੍ਹ ਤੋਂ ਆਉਣਾ। ਸੋ ਇਸ ਸੰਬੰਧੀ ਸਵੇਰੇ SMO ਸਾਹਿਬ ਨਾਲ ਗੱਲਬਾਤ ਕੀਤੀ ਜਾਊਗੀ, ਉਹਨਾਂ ਨੂੰ
ਸਰ, ਇਹੀ ਚੀਜ਼ ਕੁਝ
ਐਕਸ਼ਨ ਲਓਗੇ?
ਹਦਾਇਤ ਕੀਤੀ ਜਾਊਗੀ।
ਦਿਨ ਪਹਿਲਾਂ ਸਰ, ਇਹੀ ਚੀਜ਼ ਕੁਝ ਦਿਨ ਪਹਿਲਾਂ ਸੇਮ ਰਿਪੀਟ ਹੋਈ ਸੀ, ਤਾਂ ਜਿਹੜੀ ਅੱਜ ਫੇਰ ਹੋ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਜਿਹੜਾ ਪਹਿਲਾਂ ਹੋਈ ਉਹ ਮੇਰੇ ਨੋਟਿਸ 'ਚ ਨਹੀਂ ਸੀਗਾ, ਇਸੇ ਕਰਕੇ ਹੀ ਅੱਜ ਜਨਰਲ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਵੀ ਪੇਸ਼ੈਂਟਸ ਨੂੰ ਬਿਨਾਂ ਕਿਸੇ ਮਤਲਬ ਤੋਂ ਅੱਗੇ ਰੈਫਰ ਕੀਤਾ ਜਾਂਦਾ ਜਾਂ 32 ਦੇ ਵਿੱਚ ਜਾਂ 16 ਸੈਕਟਰ ਲਈ ਰੈਫਰ ਕੀਤਾ ਜਾਂਦਾ, ਉਹਨਾਂ ਨੂੰ ਇੱਥੇ ਮੈਡੀਸਨ ਨਹੀਂ ਦਿੱਤੀ ਜਾਂਦੀ। ਸੋ ਉਹਨਾਂ ਸ਼ਿਕਾਇਤਾਂ ਨੂੰ ਮੁੱਖ ਰੱਖਦੇ ਇੱਕ ਅਚਨਚੇਤ ਚੈਕਿੰਗ ਕੀਤੀ ਗਈ ਹੈ। ਸੋ ਜਿਹੜਾ ਹਸਪਤਾਲ ਦਾ ਸਟਾਫ ਹੈਗਾ ਅਵੇਲੇਬਲ ਹੈਗਾ, ਕੋਈ ਐਮਰਜੈਂਸੀ 'ਚ ਡਾਕਟਰ ਅਵੇਲੇਬਲ ਹੈ, ਪਰੰਤੂ ਜੱਚਾ ਬੱਚਾ ਵਾਰਡ 'ਚ ਜਿੱਥੇ ਕਿਸੇ ਜਣੇਪਾ ਸਮੇਂ ਕਿਸੇ ਔਰਤ ਨੂੰ ਪਰੇਸ਼ਾਨੀ ਆ ਸਕਦੀ ਹੈ, ਇਸ ਲਈ SMO ਸਾਹਿਬ ਨੂੰ ਸਵੇਰੇ ਹਦਾਇਤ ਕੀਤੀ ਜਾਊਗੀ ਕਿ
ਸਰ, ਡਾਕਟਰ ਸਾਹਿਬ ਦਾ ਹੀ ਬਿਆਨ
ਡਾਕਟਰ ਦੇ ਖਿਲਾਫ ਕੋਈ
ਡਾਕਟਰ ਦੀ
ਸੀਗਾ।
ਐਕਸ਼ਨ ਜੀ? ਡਾਕਟਰ ਦੇ ਖਿਲਾਫ ਕੋਈ ਐਕਸ਼ਨ?
ਜੋ ਇਸ ਟਾਈਮ ਡਿਊਟੀ 'ਤੇ ਨਹੀਂ ਹੈ ਨਾ, ਐਕਚੁਅਲੀ ਕੀ ਹੈ, ਇਹਨਾਂ ਦੀ ਡਿਊਟੀ ਰੋਸਟਰ ਹੀ ਇੱਦਾਂ ਦਾ ਬਣਿਆ, ਔਨ ਕਾਲ ਬਣਿਆ, 2 ਵਜੇ ਤੱਕ ਅਟੈਂਡ ਕਰਦੇ ਆ, ਉਸ ਤੋਂ ਬਾਅਦ ਕੋਈ ਡਾਕਟਰ ਅਵੇਲੇਬਲ ਨਹੀਂ ਹੁੰਦਾ। ਸੋ ਸਵੇਰੇ SMO ਸਾਹਿਬ ਨੂੰ ਹਦਾਇਤ ਕੀਤੀ ਜਾਊਗੀ ਵੀ ਇਹਦਾ ਰੋਟੇਸ਼ਨ ਰੋਸਟਰ ਬਣਾਇਆ ਜਾਵੇ, ਇੱਕ ਡਾਕਟਰ ਸ਼ਾਮ ਦੇ ਟਾਈਮ ਵੀ ਡਿਊਟੀ 'ਤੇ ਹਾਜ਼ਰ ਰਹੇ, ਤਾਂ ਜੋ ਕਿਸੇ ਨੂੰ 24 ਘੰਟੇ ਦੇ ਅੰਦਰ ਅੰਦਰ ਕੋਈ ਵੀ ਜਿਹੜਾ ਐਡਮਿਟਡ ਹੈ।
ਸਰ, ਜਿਹੜੇ ਜੱਚਾ ਬੱਚਾ ਵਾਰਡ 'ਚ ਪੇਸ਼ੈਂਟ ਆਏ ਹੋਏ ਆ, ਜਿਨ੍ਹਾਂ ਦੇ ਹਸਬੈਂਡ ਆਏ ਹੋਏ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ 9ਵਾਂ ਮਹੀਨਾ ਜਿਹੜਾ ਸਾਡੀ ਵਾਈਫ ਨੂੰ ਲੱਗਿਆ ਵਾ, ਕਈ ਔਰਤਾਂ ਜਿਹੜੀਆਂ ਪਈਆਂ ਨੇ ਵੀ ਕੁਝ ਵੀ ਹੋ ਸਕਦਾ ਹੈ।
ਚਲੋ ਇਸੇ ਤਰ੍ਹਾਂ ਦੀ ਕਮੀਆਂ ਪੇਸ਼ੀਆਂ ਜਿਹੜੀਆਂ ਹੈਗੀਆਂ ਇਹਨਾਂ ਪ੍ਰਬੰਧਕਾਂ ਵੱਲੋਂ, ਕੋਈ ਰੋਸਟਰ ਨਹੀਂ ਬਣਾਇਆ ਗਿਆ ਜਾਂ ਕੋਈ ਡਿਊਟੀ 'ਤੇ ਡਾਕਟਰ ਤੈਨਾਤ ਨਹੀਂ ਕੀਤਾ ਗਿਆ, ਉਹ ਸਵੇਰੇ SMO ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਹਦਾਇਤ ਕੀਤੀ
ਸਰ,
ਕੋਈ ਰੈਫਰਲ ਕੇਸ ਵੀ
ਜਾਊਗੀ।
ਇੱਕ ਲਾਸਟ ਸਵਾਲ।
ਸਾਹਮਣੇ ਆਇਆ ਜੀ?
ਹਾਂਜੀ,
ਕੋਈ ਰੈਫਰਲ ਕੇਸ ਵੀ ਸਾਹਮਣੇ ਆਇਆ?
ਨਹੀਂ, ਰੈਫਰੈਂਸ ਕੇਸ ਤਾਂ ਚਲੋ ਆਪਾਂ ਉਹਦੇ ਵਿੱਚ ਸਾਹਮਣੇ ਆਈ ਹੈ, ਪੇਸ਼ੈਂਟ ਬੈਠੇ ਆ ਔਰ ਉਹਨਾਂ ਦੇ ਕੋਲੇ ਕੋਈ ਡਾਕਟਰ ਅਟੈਂਡ ਕਰਨ ਲਈ ਨਹੀਂ ਹੈ। ਇੱਕ ਸਿਰਫ ਅਟੈਂਡੈਂਟ ਬੈਠੀ ਹੈ, ਇੱਕ ਲੇਡੀ, ਨਾਲ ਉਹਨੇ ਇੱਕ ਕਲਾਸ 4 ਹੈ, ਜੋ ਦੋ ਜਣੇ ਅਟੈਂਡੈਂਟ ਲਈ ਬੈਠੇ ਆ, ਜੋ ਕਾਫੀ ਨਹੀਂ ਹੈ, ਕਿਉਂਕਿ ਕਿਸੇ ਵੀ ਸਮੇਂ ਐਮਰਜੈਂਸੀ ਆ ਸਕਦੀ ਹੈ, ਕਿਸੇ ਨੂੰ ਡਿਲੀਵਰੀ ਕਰਨੀ ਪੈ ਸਕਦੀ ਹੈ ਜਾਂ ਉਹਨਾਂ ਦੇ ਬੱਚੇ ਨੂੰ ਜਿਹੜਾ ਹੋਣ ਵਾਲੀ ਔਲਾਦ ਨੂੰ ਕੋਈ ਦਿੱਕਤ ਆ ਸਕਦੀ ਹੈ। ਸੋ ਡਾਕਟਰ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਸਵੇਰੇ ਆਪਾਂ ਸੀਨੀਅਰ ਅਥਾਰਟੀਜ਼ ਨਾਲ ਵੀ ਗੱਲ ਕਰਾਂਗੇ ਅਤੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਜਾਊਗਾ, ਤਾਂ ਜੋ ਇਸ ਤਰ੍ਹਾਂ ਦੀ ਹਸਪਤਾਲਾਂ ਦੇ ਵਿੱਚ ਰਾਤ ਨੂੰ ਜਿਹੜੀ ਖੱਜਲ ਖੁਆਰੀ ਹੈ, ਪਲੱਸ ਜਿਹੜਾ ਇੱਕ ਮੌਕੇ ਦੀ ਜਿਹੜੀ ਹੈ ਦਵਾਈ ਹੈ ਜਾਂ ਸਹੂਲਤ ਹੈਗੀ ਹੈ ਜਾਂ ਚੈਕਿੰਗ ਹੋਣੀ ਹੈ, ਉਹ ਜ਼ਰੂਰੀ ਹੈ, ਤਾਂ ਉਹ ਦਵਾਈ ਜਾਏਗੀ।
ਸਰ, ਇੱਕ ਲਾਸਟ ਸਵਾਲ ਕਿ ਡਾਕਟਰ ਕਮਲ ਨੇ ਬਿਆਨ ਦਿੱਤਾ ਸੀਗਾ ਕਿ ਸਟਾਫ ਦੀ ਕਮੀ ਹੈਗੀ, ਸਰਕਾਰ ਨੂੰ ਚਾਹੀਦਾ ਕਿ ਸਟਾਫ ਰੱਖਿਆ ਜਾਵੇ ਹੋਰ।
ਸਰ, ਉਸ ਬਾਰੇ
ਉਹ ਵੀ SMO ਸਾਹਿਬ ਤੋਂ ਲੈ ਲਾਂਗੇ, ਜਿਹੜੀਆਂ ਪੋਸਟਾਂ ਵੇਕੈਂਟ
ਕੋਈ ਲੱਗਦਾ ਜੀ ਜੇ ਕਮੀ ਹੋਈ ਤਾਂ ਆਉਣ ਵਾਲੇ ਟਾਈਮ 'ਚ ਸਰ ਲਿਖ ਕੇ ਭੇਜੋਗੇ?
ਨਹੀਂ, ਜ਼ਰੂਰ ਲਿਖਿਆ ਜਾਊਗਾ, ਕੱਲ੍ਹ ਹੀ ਲਿਖ ਕੇ ਭੇਜਾਂਗੇ। ਜੋ ਸਟਾਫ ਦੀ ਕਮੀ ਹੈ, ਸਰਕਾਰ ਨੂੰ ਉਚੇਚੇ ਤੌਰ ਤੇ ਧਿਆਨ ਦਿਆ ਜਾਏਗਾ ਵੀ ਜਿਹੜਾ ਸਟਾਫ ਦੀ ਸ਼ਾਰਟੇਜ ਹੈ ਉਹ ਕੰਪਲੀਟ ਕੀਤੀ ਜਾਵੇ, ਤਾਂ ਜੋ ਜਿਹੜਾ ਹੈ ਮਰੀਜ਼ਾਂ ਨੂੰ ਇੱਕ ਸਮੇਂ ਸਿਰ ਦਵਾਈ ਮਿਲ ਸਕੇ।
Thank you.
SDM Gurminder Singh ਨੂੰ ਕਈ ਸ਼ਿਕਾਇਤਾਂ ਜਿਹੜੀਆਂ ਮਿਲੀਆਂ ਸੀ ਕਿ ਸਰਕਾਰੀ ਹਸਪੀਟਲ ਦੇ ਵਿੱਚ ਰਾਤ ਨੂੰ ਡਾਕਟਰ ਅਵੇਲੇਬਲ ਨਹੀਂ ਹੁੰਦਾ, ਜਿਸ ਕਾਰਨ ਮਰੀਜ਼ਾਂ ਨੂੰ ਕਈ ਤਰ੍ਹਾਂ ਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ SDM ਸਾਹਿਬ ਨੇ ਪੂਰੇ ਪੱਤਰਕਾਰਾਂ ਦੀ ਟੀਮ ਨੂੰ ਲੈ ਕੇ ਖਰੜ ਸਿਵਲ ਹਸਪੀਟਲ ਦਾ ਅੱਜ ਦੌਰਾ ਕੀਤਾ। ਦੌਰਾ ਕਰਨ ਤੇ ਕੁਝ ਕਮੀਆਂ ਵੀ ਜਿਹੜੀਆਂ ਨੇ ਪਾਈਆਂ ਗਈਆਂ। ਕਹਿੰਦੇ ਨੇ ਡਾਕਟਰ ਐਮਰਜੈਂਸੀ ਦੇ ਵਿੱਚ ਬਿਲਕੁਲ ਮੌਜੂਦ ਸੀ, ਪਰ ਇੱਕ ਮਰੀਜ਼ ਨੇ ਦੱਸਿਆ ਕਿ ਵੀਲ ਚੇਅਰ ਦੀ ਜਿਹੜੀ ਹੈ ਦਿੱਕਤ ਆ ਰਹੀ ਹੈ, ਵੀਲ ਚੇਅਰ ਜਿਹੜੀ ਹੈ ਟੁੱਟੀ ਹੋਈ ਹੈ, ਮਰੀਜ਼ਾਂ ਨੂੰ ਜਿਹੜੀ ਹੈ ਚੱਕ ਕੇ ਅੰਦਰ ਲੈਣਾ ਪੈ ਰਿਹਾ ਹੈ। ਤੇ ਦੂਜੇ ਪਾਸੇ ਜੱਚਾ ਬੱਚਾ ਵਾਰਡ ਦੀ ਵੀ ਜਿਹੜੀ ਹੈ ਚੈਕਿੰਗ ਕੀਤੀ ਗਈ, ਉੱਥੇ ਵੀ ਜਿਹੜਾ ਹੈ ਰਾਤ ਨੂੰ ਜਿਹੜਾ ਹੈ ਡਾਕਟਰ ਜਿਹੜਾ ਮੌਜੂਦ ਨਹੀਂ ਸੀ, ਸਿਰਫ ਅਟੈਂਡੈਂਸ ਤੇ ਇੱਕ ਕਲਾਸ 4 ਦੀ ਹੀ ਡਿਊਟੀ ਲੱਗੀ ਹੋਈ ਸੀ। ਉੱਥੇ ਵੀ ਜਿਹੜਾ ਹੈ ਜੱਚਾ ਬੱਚਾ ਵਾਰਡ ਦੇ ਵਿੱਚ ਵੀ ਮਰੀਜ਼ਾਂ ਦੇ ਪਰਿਵਾਰ ਦੇ ਜੇ ਮੈਂਬਰ ਆਏ ਨੇ, ਜਿਹੜੀ ਔਰਤਾਂ ਗਰਭਵਤੀਆਂ ਨੇ, ਜਿਨ੍ਹਾਂ ਦੇ ਬੱਚਾ ਆਉਣ ਵਾਲਾ, ਉਹਨਾਂ ਦੇ ਪਰਿਵਾਰ ਮੈਂਬਰਾਂ ਨੇ ਵੀ ਜਿਹੜੀ ਹੈ ਸਰਕਾਰ ਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਰਾਤ ਨੂੰ ਵੀ ਜਿਹੜਾ ਹੈ ਡਾਕਟਰ ਉਰੇ ਮੌਜੂਦ ਹੋਣਾ ਚਾਹੀਦਾ, ਕਿਉਂਕਿ ਨੌਵਾਂ ਮਹੀਨਾ ਤੱਕ ਜਿਹੜੀਆਂ ਔਰਤਾਂ ਜਿਹੜੀਆਂ ਉਰੇ ਦਾਖਲ ਨੇ, ਉਹਨਾਂ ਨੂੰ ਨੌਵਾਂ ਮਹੀਨਾ ਤੱਕ ਲੱਗਿਆ ਹੋਇਆ ਤੇ ਬੱਚੇ ਦੀ ਡਿਲੀਵਰੀ ਕਦੇ ਵੀ ਹੋ ਸਕਦੀ ਹੈ, ਕਦੇ ਵੀ ਕੁਛ ਨਾ ਕੁਛ ਜਿਹੜਾ ਹੈ ਘਟ ਸਕਦਾ, ਬੱਚੇ ਦੀ ਜਾਨ ਵੀ ਜਾ ਸਕਦੀ ਹੈ। ਇਸ ਦੇ ਉੱਤੇ ਜਿਹੜਾ ਹੈ SDM ਖਰੜ ਦੇ ਗੁਰਮਿੰਦਰ ਸਿੰਘ ਦੇ ਵੱਲੋਂ ਸਖਤ ਐਕਸ਼ਨ ਲਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ SMO ਦੇ ਨਾਲ ਮਿਲ ਕੇ ਜਿਹੜਾ ਹੈ ਸਰਕਾਰ ਨੂੰ ਇਸ ਦੇ ਬਾਰੇ ਜਿਹੜਾ ਅਵਗਤ ਕਰਾਇਆ ਜਾਵੇਗਾ ਤੇ ਰਾਤ ਨੂੰ ਵੀ ਜਿਹੜੀ ਹੈ ਕਿਸੇ ਨਾ ਕਿਸੇ ਡਾਕਟਰ ਦੀ ਜਿਹੜੀ ਹੈ ਡਿਊਟੀ ਲਗਾਈ ਜਾਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ SDM ਸਾਹਿਬ ਦੇ ਵੱਲੋਂ ਜਿਹੜਾ ਹੈ ਇਹ ਰੇਡ ਜ਼ਰੂਰ ਕੀਤੀ ਗਈ ਸੀ, ਚੈਕਿੰਗ ਕੀਤੀ ਗਈ ਸੀ, ਕਿਆ ਹੁਣ ਰਾਤ ਨੂੰ ਡਾਕਟਰ ਉਰੇ ਮੌਜੂਦ ਰਹਿਣਗੇ ਮਰੀਜ਼ਾਂ ਦੇ ਲਈ ਜਾਂ ਫਿਰ ਇਹ ਜਿਹੜੀ ਰੇਡ ਹੈ ਖਾਨਾ ਪੂਰਤੀ ਲਈ ਹੀ ਕੀਤੀ ਗਈ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।